ਕੀ ਸਿੱਖ ਨੂੰ ਪਾਨ ਸੁਪਾਰੀ ਖਾਣੀ ਚਾਹੀਦੀ ਹੈ? ਜਵਾਬ: ਪਾਨ ਸੁਪਾਰੀ ਦੇ ਸੇਵਨ ਤੇ ਪੂਰੀ ਤਰ੍ਹਾਂ ਪਾਬੰਦੀ ਹੈ ਅਤੇ ਦਸਮ ਪਿਤਾ ਜੀ ਨੇ ਇਸ ਨੂੰ ਚਾਰ ਕੁਰਹਿਤਾਂ ਵਿੱਚ ਸ਼ਾਮਲ ਕੀਤਾ ਹੈ। ਪੰਜ ਪਿਆਰੇ ਜਦੋਂ ਅੰਮ੍ਰਿਤ ਛਕਾਉਂਦੇ ਹਨ ਤਾਂ ਇਸ ਬਾਰੇ ਬਕਾਇਦਾ ਤਾਕੀਦ ਕਰਦੇ ਹਨ ਕਿ ਇਹਨਾਂ ਦਾ ਸੇਵਨ ਨਹੀਂ ਕਰਨਾ। ਜੇ ਇਹ ਗਲਤੀ ਨਾਲ ਵੀ ਖਾਧੀ ਜਾਵੇ ਤਾਂ ਪੰਜ ਪਿਆਰਿਆਂ ਦੇ ਸਨਮੁਖ ਪੇਸ਼ ਹੋ ਕੇ ਭੁੱਲ ਬਖਸ਼ਾਉਣੀ ਪੈਂਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਫੁਰਮਾਨ ਵੀ ਕੀਤਾ ਗਿਆ ਹੈ, ਪਾਨ ਸੁਪਾਰੀ ਖਾਧੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ, ਜਮ ਪਕੜ ਚਲਾਈਆਂ। ਇਤਿਹਾਸ ਵਿੱਚ ਆਉਂਦਾ ਹੈ ਕਿ ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਿੰਘਾਂ ਨਾਲ ਜਾ ਰਹੇ ਸਨ ਤੇ ਮਹਾਰਾਜ ਦਾ ਨੀਲਾ ਘੋੜਾ ਅਚਾਨਕ ਰੁਕ ਗਿਆ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਨੂੰ ਹੁਕਮ ਕੀਤਾ ਕਿ ਜਾ ਕੇ ਦੇਖੋ ਕਿ ਸਾਡਾ ਨੀਲਾ ਕਿਉਂ ਰੁਕ ਗਿਆ ਹੈ। ਤਾਂ ਜਦੋਂ ਭਾਈ ਦਇਆ ਸਿੰਘ ਜੀ ਨੇ ਘੋੜੇ ਤੋਂ ਉਤਰ ਕੇ ਅੱਗੇ ਦੇਖਿਆ ਤਾਂ ਨੱਕ ਤੇ ਰੁਮਾਲ ਰੱਖ ਲਿਆ ਤੇ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਅੱਗੇ ਤਾਂ ਤੰਬਾਕੂ ਦੇ ਖੇਤ ਹਨ। ਭਾਈ ਦਇਆ ਸਿੰਘ ਜੀ ਦੀ ਗੱਲ ਸੁਣ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਕਿ ਗੁਰਸਿੱਖਾਂ ਦੀ ਸੰਗਤ ਵਿੱਚ ਰਹਿ ਕੇ ਸਾਡੇ ਘੋੜੇ ਨੂੰ ਵੀ ਗਿਆਨ ਹੋ ਗਿਆ ਹੈ ਕਿ ਤੰਬਾਕੂ ਜਾਂ ਪਾਨ ਸੁਪਾਰੀ ਦੇ ਖੇਤਾਂ ਵਿੱਚ ਨਹੀਂ ਜਾਈਦਾ। ਜੇ ਕਿਤੇ ਸਾਡਾ ਨੀਲਾ ਇਹਨਾਂ ਖੇਤਾਂ ਵਿੱਚੋਂ ਲੰਘ ਜਾਂਦਾ ਤਾਂ ਇਸ ਦੀ ਕੀਤੀ ਹੋਈ ਸਾਰੀ ਸੇਵਾ ਨਿਹਫਲ ਹੋ ਜਾਣੀ ਸੀ।